ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ ਵੱਡੀ ਸਫਲਤਾ ਹਾਸਲ ਕਰਦਿਆਂ ਪੰਜਾਹ ਲੱਖ ਦੀ ਫਿਰੌਤੀ ਦੀ ਮੰਗ ਕਰਨ ਵਾਲੇ ਗੈਂਗਸਟਰ ਦੇ ਚਾਰ ਗੁਰਗਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦਰਅਸਲ ਬਠਿੰਡਾ ਦੇ ਇੱਕ ਵਪਾਰੀ ਨੂੰ ਉਸ ਦੇ ਮੋਬਾਈਲ ਨੰਬਰ ਤੇ ਅਣਜਾਣ ਵਿਦੇਸ਼ੀ ਨੰਬਰ ਤੋਂ ਫਿਰੌਤੀ ਦੀ ਕਾਲ ਆਉਂਦੀ ਹੈ ਤੇ ਜਿਸ ਦੇ ਵਿੱਚ ਕਾਲਰ ਨੇ ਆਪਣੇ ਆਪ ਨੂੰ ਗੋਪੀ ਲਾਹੌਰੀਆ ਦੱਸ ਕੇ ਮੁੱਦਈ ਉਕਤ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੇ ਉਸ ਕੋਲੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਸੀ। ਤਾਂ ਇਸੇ ਮਾਮਲੇ ਦੇ ਵਿੱਚ ਪੁਲਿਸ ਨੇ ਕੇਸ ਦਰਜ ਕੀਤਾ ਸੀ ਤੇ ਕੇਸ ਦਰਜ ਕਰਦਿਆਂ ਹੋਇਆ ਇੱਥੇ ਚਾਰ ਦੋਸ਼ੀ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ ਨੇ। ਦੱਸਿਆ ਵੀ ਜਾ ਰਿਹਾ ਕਿ ਇਹਨਾਂ ਚਾਰਾਂ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਅਗਲੀ ਕਾਰਵਾਈ ਇਸ ਮਾਮਲੇ ਦੇ ਵਿੱਚ ਸ਼ੁਰੂ ਕਰ ਦਿੱਤੀ ਗਈ। ਤਫਤੀਸ਼ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਗ੍ਰਿਫਤਾਰ ਕੀਤੇ ਗਏ ਦੋਸ਼ੀ ਗੈਂਗਸਟਰ ਦਵਿੰਦਰਪਾਲ ਸਿੰਘ ਉਰਫ ਗੋਪੀ ਲਾਹੌਰੀਆ, ਜਿਸ ਦੇ ਸਾਥੀ ਦੱਸੇ ਜਾ ਰਹੇ ਨੇ, ਉਸ ਦੇ ਗੈਂਗ ਦੇ ਨਾਲ ਸੰਬੰਧਿਤ ਨੇ। ਤਾਂ ਇਸੇ ਮਾਮਲੇ ਦੇ ਵਿੱਚ ਇਹਨਾਂ ਦੇ ਵੱਲੋਂ ਫਿਰੌਤੀ ਮੰਗਣ ਦਾ ਧੰਦਾ ਕੀਤਾ ਜਾਂਦਾ, ਫਿਰੌਤੀਆਂ ਮੰਗੀਆਂ ਜਾਂਦੀਆਂ ਨੇ। ਤੇ ਇਸੇ ਨਾਲ ਦੱਸਿਆ ਜਾ ਰਿਹਾ ਕਿ ਪਿਛਲੇ ਕਰੀਬ ਦੋ ਸਾਲਾਂ ਤੋਂ ਜਿਹੜਾ ਉਕਤ ਗੈਂਗਸਟਰ ਹੈ ਕੈਨੇਡਾ ਦੇ ਵਿੱਚ ਰਹਿ ਰਿਹਾ ਤੇ ਵਿਦੇਸ਼ੀ ਨੰਬਰਾਂ ਦੇ ਰਾਹੀਂ ਪੰਜਾਬ ਦੇ ਵਿੱਚ ਨਾਮਵਰ ਵਿਅਕਤੀਆਂ ਦੇ ਕੋਲੋਂ ਫਿਰੌਤੀ ਦੀ ਮੰਗ ਕਰਦਾ ਹੈ। ਇਸੇ ਮਾਮਲੇ ਦੇ ਵਿੱਚ ਪੁਲਿਸ ਨੇ ਸਫਲਤਾ ਹਾਸਲ ਕਰਦਿਆਂ ਚਾਰੇ ਗੁਰਗੇ ਗ੍ਰਿਫਤਾਰ ਕਰ ਲਏ ਨੇ।
ਅੱਜ ਦੀ ਪ੍ਰੈਸ ਕਾਨਫਰੰਸ ਹੈ ਜੀ ਪੰਜ ਤਰੀਕ ਨੂੰ ਇੱਕ, ਮੈਂ name due to security reasons ਨਹੀਂ ਡਿਸਕਲੋਜ਼ ਕਰਾਂਗੀ, ਬਠਿੰਡੇ ਦੇ ਇੱਕ ਬਿਜ਼ਨਸਮੈਨ ਨੂੰ ਫਿਰੌਤੀ ਦੀ ਕਾਲ ਆਈ ਸੀਗੀ ਉਹਨਾਂ ਦੇ ਫੋਨ 'ਤੇ from an unknown international number, ਜਿਨ੍ਹਾਂ ਨੇ ਧਮਕੀ ਦਿੱਤੀਆਂ ਸੀਗੀਆਂ ਉਸ ਬੰਦੇ ਨੂੰ ਔਰ ਆਪਣੇ ਆਪ ਨੂੰ ਜਿਹੜਾ ਕਾਲਰ ਸੀ ਉਹਨੇ ਆਪਣਾ ਨਾਂ ਗੋਪੀ ਲਾਹੌਰੀਆ ਦੱਸ ਕੇ ਜਿਹੜਾ ਸਾਡਾ ਇਸ ਕੇਸ ਦਾ ਵਿਕਟਿਮ ਹੈ ਉਹਦੇ ਤੋਂ ਪੰਜਾਹ ਲੱਖ ਦੀ ਫਿਰੌਤੀ ਡਿਮਾਂਡ ਕੀਤੀ ਸੀ। ਸੋ ਉਹਦੇ ਬਿਹਾਫ 'ਤੇ ਅਸੀਂ F I R number one thirty three dated ਛੇ ਨੌ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਅੱਠ ਦੋ, ਤਿੰਨ ਸੌ ਅੱਠ ਚਾਰ ਔਰ ਸਿਕਸਟੀ ਟੂ ਬੀ ਐਨ ਐਸ, ਜਿਹੜੇ ਐਕਸਟੋਰਸ਼ਨ ਔਰ ਪੰਜ ਸੌ ਗਿਆਰਾਂ ਆਈ ਪੀ ਸੀ ਦੇ ਇਕੁਇਵਲੈਂਟ ਹੈਗੇ, ਉਹਦੇ 'ਤੇ ਪਰਚਾ ਦਰਜ ਕੀਤਾ ਸੀ ਪੁਲਿਸ ਸਟੇਸ਼ਨ ਤਲਵੰਡੀ ਸਾਬੋ, ਕਿਉਂਕਿ ਜਿਹੜੀ ਕਾਲ ਸੀ ਉਸ ਏਰੀਆ 'ਚ ਆਈ ਸੀਗੀ। So after that, seeing the sensitivity of the crime, S P D ਨੇ ਕੇਸ ਨੂੰ ਸੁਪਰਵਾਈਜ਼ ਕੀਤਾ along with D S P D Rajesh Sharma ਔਰ ਇੰਚਾਰਜ ਸੀ ਆਈ ਏ ਟੂ ਦੀ ਟੀਮ ਇਸ ਕੇਸ 'ਚ ਲੱਗੀ ਰਹੀ ਔਰ ਡਿਊ ਟੂ ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਇਨਵੈਸਟੀਗੇਸ਼ਨ ਸਾਨੂੰ ਅੱਜ ਸਕਸੈਸ ਮਿਲੀ, ਜਦੋਂ ਇਸ ਕੇਸ 'ਚ ਅਸੀਂ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਨਾਂ ਹੈਗੇ ਸਾਹਿਲ ਸ਼ਰਮਾ, resident of Moga, Ashok Kumar, resident of Moga. ਇਹਨਾਂ ਦੋਨਾਂ ਤੋਂ ਸਾਨੂੰ ਇੱਕ ਬਾਈਕ ਮਿਲੀ ਹੈ ਸਪਲੈਂਡਰ ਵਿਦ ਨੰਬਰ ਪਲੇਟ ਔਰ ਇੱਕ ਪਿਸਤੌਲ ਦੇਸੀ ਬੱਤੀ ਬੋਰ ਬਰਾਮਦ ਹੋਈ ਹੈ along with two live rounds ਔਰ ਇੱਕ ਮੋਬਾਈਲ ਬਰਾਮਦ ਹੋਇਆ। ਔਰ ਜਿਹੜੇ ਬਾਕੀ ਦੋ ਦੋਸ਼ੀ ਹੈ, ਉਹਨਾਂ ਦੇ ਨਾਂ ਹੈਗੇ ਮਨੀਸ਼ ਕੁਮਾਰ ਔਰ ਕੁਲਦੀਪ ਸਿੰਘ। ਇਹ ਵੀ ਮੋਗੇ ਦੇ ਰਹਿਣ ਵਾਲੇ, ਚਾਰੋਂ ਹੀ ਮੋਗੇ ਦੇ ਰਹਿਣ ਵਾਲੇ। ਇਹਨਾਂ ਦੋਨਾਂ ਤੋਂ ਇੱਕ bike Bajaj Boxer red without number plate along with two mobiles recover ਹੋਈ ਹੈ। ਸੋ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਸਾਨੂੰ ਤਫਤੀਸ਼ 'ਚ ਇਹ ਪਤਾ ਲੱਗਿਆ ਕਿ ਜਿਹੜਾ ਇਸ ਕੇਸ ਦਾ ਮੁੱਖ ਦੋਸ਼ੀ ਹੈ ਅ, ਦਵਿੰਦਰਪਾਲ ਸਿੰਘ ਉਰਫ ਗੋਪੀ ਲਾਹੌਰੀਆ, ਇਹ ਵੀ ਮੋ- ਮੋਗੇ ਦਾ ਰਹਿਣ ਵਾਲਾ ਹੈ। ਅ, ਇਹ ਜਿਹੜਾ ਹੈਗਾ ਗੋਪੀ ਲਾਹੌਰੀਆ, ਇਹਨੇ ਬਠਿੰਡਾ 'ਚ ਇਹਨਾਂ ਸਾਰੇ ਜਿਹੜੇ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ, ਇਹਨਾਂ ਦੇ ਕੈ- ਇਸ ਗੋਪੀ ਲਾਹੌਰੀਆ ਦੇ ਕਹਿਣ ਤੇ ਹੀ ਇਹ ਜਿਹੜਾ ਫਿਰੌਤੀ ਦਾ ਇਹਨਾਂ ਨੇ ਅ, ਪੈਸੇ ਹਾਸਲ ਕਰਨ ਲਈ ਸਾਡੇ ਸ਼ਹਿਰ ਵਿੱਚ, ਅ, ਸਾਡੇ ਜ਼ਿਲ੍ਹੇ 'ਚ ਆਏ ਸੀਗੇ। ਔਰ ਜਿਹੜਾ ਗੋਪੀ ਲਾਹੌਰੀਆ ਹੈ, ਇਹ ਪਿਛਲੇ ਦੋ ਸਾਲਾਂ ਦੇ ਅਰਾਊਂਡ ਟੂ ਇਅਰਸ ਤੋਂ ਕੈਨੇਡਾ 'ਚ ਬੈਠਾ ਹੈ ਤੇ ਉੱਥੋਂ ਇਹ ਵੱਖ-ਵੱਖ ਫੋਰਨ ਨੰਬਰਸ ਤੋਂ ਪੰਜਾਬ ਦੇ ਜਿਹੜੇ ਬਿਜ਼ਨਸ ਕਮਿਊਨਿਟੀ ਜਾਂ ਇਸ ਤਰ੍ਹਾਂ ਦੇ ਨਾਮਵਰ ਲੋਕਾਂ ਤੋਂ ਫਿਰੌਤੀ ਦੀ ਕਾਲਸ ਕਰਦਾ ਆ ਰਿਹਾ। ਤੇ ਇੱਕ ਹੋਰ ਚੀਜ਼ ਜਿਹੜੀ ਸਾਡੀ ਹੁਣ ਤੱਕ ਦੀ ਤਫਤੀਸ਼ 'ਚ ਪਤਾ ਲੱਗੀ ਹੈ ਕਿ one of the four accused Sahil Sharma, ਇਹਨੇ ਅਰਾਊਂਡ April ਜਾਂ ਮਈ ਪਿਛਲੇ ਸਾਲ ਦੀ ਆਪਣੇ ਇੱਕ ਹੋਰ ਦੋਸਤ ਅ, ਲਵਪ੍ਰੀਤ ਨਾਂ ਦੇ ਬੰਦਾ, ਜੋ ਵੀ ਮੋਗਾ ਨੂੰ ਹੀ ਬਿਲੋਂਗ ਕਰਦਾ ਹੈ, ਗੋਪੀ ਲਾਹੌਰੀਆ ਦੇ ਕਹਿਣ ਤੇ ਇਹ ਦੋਨਾਂ ਦੋਨਾਂ ਨੇ ਰਲ ਕੇ ਇੱਕ ਪਿੰਡ ਬਿਰਮੀ ਪੈਂਦਾ ਲੁਧਿਆਣੇ 'ਚ, ਉੱਥੇ ਘਰ ਦੇ ਬਾਹਰ ਇੱਕ ਫਿਰੌਤੀ ਭਰੀ ਚਿੱਠੀ ਸੁੱਟ ਕੇ ਆਏ ਸੀਗੇ। ਉਹ ਜਿਹੜੀ ਸਾਡੀ ਹੁਣ ਤੱਕ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ। ਤੇ ਹੁਣ ਅਸੀਂ ਇਹਨਾਂ ਨੂੰ ਅ, ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਤੇ ਹੋਰ ਜੇ ਕੋਈ ਸਾਨੂੰ ਇਹਦੇ 'ਚੋਂ ਕੋਈ ਹੋਰ ਵੀ ਪੁਰਾਣੇ ਕੇਸਸ ਟਰੇਸ ਹੁੰਦੇ ਆ, ਉਹਦੀ ਸਾਨੂੰ ਉਮੀਦ ਹੈ। ਔਰ ਇਹਨਾਂ ਸਾਰੇ ਜਿਹੜੇ ਦੋਸ਼ੀ ਹੈਗੇ ਚਾਰ, ਇਹਨਾਂ ਦੀ ਏਜ ਬ੍ਰੈਕਟ ਜੀ ਤੇਈ ਸਾਲ ਤੋਂ ਲੈ ਕੇ ਇਕੱਤੀ ਤੱਕ ਦਾ ਹੈਗਾ। ਸਾਹਿਲ ਤੇਈ ਸਾਲ ਦਾ ਹੈ, ਅਸ਼ੋਕ ਚੌਵੀ, ਮਨੀਸ਼ ਛੱਬੀ ਔਰ ਕੁਲਦੀਪ ਸਿੰਘ ਇਕੱਤੀ। ਤੇ ਜਿਹੜੇ ਸਾਹਿਲ ਔਰ ਅਸ਼ੋਕ ਹੈ, ਇਹਨਾਂ ਦੋਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ। ਜਿਹੜਾ ਸਾਹਿਲ ਹੈ, ਇਹਦੇ ਤੇ ਨੌ ਅਪ੍ਰੈਲ ਚੌਵੀ 'ਚ ਅਸਲਾ ਐਕਟ ਦਾ ਪਰਚਾ ਮੋਗੇ 'ਚ ਦਰਜ ਹੈ ਔਰ ਅਸ਼ੋਕ ਕੁਮਾਰ, ਉਹਦੇ ਤੇ ਦੋ ਹਜ਼ਾਰ ਚੌਵੀ 'ਚ ਹੀ ਇੱਕ ਚੋਰੀ ਦਾ ਮੁਕੱਦਮਾ ਸਿਟੀ ਮੋਗਾ ਥਾਣੇ 'ਚ ਦਰਜ ਹੈ। ਤੇ ਜਿਹੜਾ ਇਹਦਾ ਮੁੱਖ ਦੋਸ਼ੀ ਹੈਗਾ, ਜਿਹੜਾ ਬਾਹਰ ਬੈਠਾ ਹੈ ਗੋਪੀ ਲਾਹੌਰੀਆ, ਇਹਦੇ ਤੇ ਹੁਣ ਤੱਕ ਅੱਠ ਮੁਕੱਦਮੇ ਪਹਿਲਾਂ ਦਰਜ ਹੈ, ਜਿਨ੍ਹਾਂ 'ਚੋਂ ਛੇ ਮੁਕੱਦਮੇ ਮੋਗਾ 'ਚ ਦਾਖ ਅ, ਅ, ਦਰਜ ਹੋਏ ਹੈ, ਇੱਕ ਜਗਰਾਉਂ 'ਚ ਤੇ ਇੱਕ ਬਠਿੰਡਾ 'ਚ। ਔਰ ਇਹਨਾਂ ਅੱਠ ਪਰਚਿਆਂ 'ਚ ਛੇ ਮੁਕੱਦਮੇ ਅਸਲਾ ਐਕਟ ਔਰ ਇੱਕ ਪਰਚੇ 'ਚ ਐਨ ਡੀ ਪੀ ਐਸ ਵੀ ਹੈ ਔਰ ਦੋ ਪਰਚੇ ਐਕਸਟੋਰਸ਼ਨ ਦੇ ਆਲਰੇਡੀ ਇਹਦੇ ਤੇ ਲੌਜਡ ਹੈ।
ਇਹ 'ਚ ਫਿਰੌਤੀ ਕਿੰਨੀ ਮੰਗੀ ਗਈ ਸੀ ਜੀ? ਜਿਹੜੇ ਆ ਵੈਪਨ ਨੇ, ਕੀ ਇਹਨਾਂ ਤੋਂ ਬਰਾਮਦ ਹੋਏ ਨੇ? ਕਿੰਨਾ ਕਿੰਨਾ ਤੋਂ ਬਰਾਮਦ ਹੋਏ ਨੇ?
ਫਰੌ- ਫਿਰੌਤੀ ਜੀ, ਜੋ ਸਾਨੂੰ ਮੁਦਈ ਨੇ ਦੱਸਿਆ ਦੱਸਿਆ ਪੰਜਾਹ ਲੱਖ ਦੀ ਫਿਰੌਤੀ ਦੀ ਡਿਮਾਂਡ ਸੀਗੀ ਤੇ ਜਿਹੜਾ ਅ, ਤੁਸੀਂ ਵੈਪਨ ਕਹਿ ਰਹੇ ਹੋ, ਉਹ ਸਾਨੂੰ ਸਾਹਿਲ ਔਰ ਅਸ਼ੋਕ ਤੋਂ ਬਰਾਮਦ ਹੋਇਆ।
ਤੁਸੀਂ ਕਹਿ ਰਹੇ ਲਾਹੌਰੀ ਜਿਹੜੇ ਹੈਗੇ ਜੀ, ਉਹ ਗੈਂਗਸਟਰ ਜ਼ਿਆਦਾ ਹੈਗਾ ਜੀ?
ਦੇਖੋ ਜੀ, ਮੈਂ ਗਲੋਰੀਫਾਈ ਨਹੀਂ ਕਰਨਾ ਚਾਹਾਂਗੀ, ਬਟ ਉਹਦੇ ਤੇ ਕਿਉਂਕਿ ਅੱਠ ਪਰਚੇ ਦਰਜ ਹੈ ਔਰ ਇਸ ਤਰ੍ਹਾਂ ਦੇ ਹੀਨੀਅਸ ਕ੍ਰਾਈਮ ਲੋਕਾਂ ਨੂੰ ਇੰਟੀਮੀਡੇਟ ਕਰਕੇ ਉਹਨਾਂ ਤੋਂ ਫਿਰੌਤੀ ਮੰਗਦਾ, so he is definitely wannabe gangster only.
ਕਿ ਮੋ- ਮੋਗਾ ਦੀ ਤੇ ਇੱਥੇ ਦੂਰੀ ਬਹੁਤ ਹੈ ਜੀ, ਇਸ ਵਪਾਰੀ ਨੂੰ ਉਹਨਾਂ ਨੇ ਕਿਵੇਂ ਟਾਰਗੇਟ?
ਦੇਖੋ ਜੀ, ਹੁਣ ਜਿਹੜਾ ਵਪਾਰੀ ਉਹ ਤਾਂ ਬਠਿੰਡੇ ਦਾ, ਤਾਂ ਹੀ ਉਹਨੇ ਸਾਨੂੰ ਅਪਰੋਚ ਕੀਤਾ, ਬਟ ਮੋਗਾ ਕੋਈ I think adjoining he district ਹੈ, ਇੰਨਾ ਸਾਡੇ ਤੋਂ ਦੂਰ ਨਹੀਂ ਹੈ। ਬਟ ਯੈਸ, ਇਹਦੇ ਜਦੋਂ ਅਸੀਂ ਰਿਮਾਂਡ ਲੈ ਕੇ ਹੋਰ ਵੀ ਖੁਲਾਸੇ ਪਤਾ ਲੱਗਣਗੇ ਕਿ why did they target him.
Madam, Gopi Lahoria ਬਾਹਰ ਹੈਗਾ, ਉਸ ਨੂੰ ਵੀ ਲਿਆਉਣ ਦੇ ਲਈ ਉਪਰਾਲੇ?
ਅਸੀਂ ਜੀ ਹਲੇ ਚੈੱਕ ਕਰਦੇ ਹਾਂ ਵੀ ਪਹਿਲਾਂ ਵੀ ਕੇਸਸ 'ਚ ਕੀ ਹੋਇਆ, ਅਦਰਵਾਈਜ਼ ਅਸੀਂ ਪੂਰਾ, because he is the main kingpin of this case, so definitely ਅਸੀਂ ਜੋ ਵੀ ਪ੍ਰੋਸੀਜਰ ਅਡਾਪਟ ਹੁੰਦਾ ਐਜ਼ ਪਰ ਲਾਅ, ਉਹ ਕਰਾਂਗੇ।
ਮੈਮ, ਜੋ ਕਾਲ ਆਈ ਸੀ ਗੋਪੀ ਲਾਹੌਰੀਆ ਦੀ ਸੀ ਜਾਂ ਕਿ ਇਹਨਾਂ ਨੇ ਆਪ ਕੀਤੀ, ਜੋ ਇਹਨਾਂ ਦੇ ਗੁਰਗੇ ਹੈਗੇ ਤੇ?
ਜਿਹੜੀ ਜੀ ਸਾਨੂੰ ਕੰਪਲੇਂਟ ਆਈ ਹੈ, ਉਹ ਨੰਬਰ ਫੋਰਨ ਬੇਸ ਸੀਗਾ ਤੇ ਉਹਨੇ ਅਲੈਜ ਕੀਤਾ ਕਿ ਮੈਂ ਗੋਪੀ ਲਾਹੌਰੀਆ ਬੋਲ ਰਿਹਾ, ਤੇ ਉਹਦੇ ਬਿਹਾਫ 'ਤੇ ਅਸੀਂ ਪਰਚਾ ਦਰਜ ਕੀਤਾ ਸੀ। ਤੇ ਇਹ ਜਿਹੜੇ ਮੁੰਡੇ ਆ, ਉਹਨੇ ਹੀ ਐਜ਼ ਪਰ ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਨੇ ਹੀ ਇਹਨਾਂ ਨੂੰ ਭੇਜਿਆ ਸੀਗਾ।
ਮੈਮ, ਇੰਟਰਨੈਟ ਕਾਲ ਜਾਂ WhatsApp ਕਾਲ?
ਦੇਖੋ ਜੀ, ਮੈਂ ਜ਼ਿਆਦਾ ਇਹਦੀ ਰਿਵੀਲ ਨਹੀਂ ਕਰਾਂਗੀ, but yes, it is not a regular call.
Correct.
ਇਹ ਹੁਣ ਗੋਪੀ Lahoria ਹੈ ਕਿੱਥੇ ਬੈਠਾ ਜੀ, ਕੈਨੇਡਾ?
Thank you. ਹੁਣ ਤੱਕ ਤਾਂ ਜੀ ਜੋ ਉਹਨਾਂ ਤੋਂ ਵੀ ਪਤਾ ਲੱਗ ਰਿਹਾ ਕਿ ਉਹ ਕੈਨੇਡਾ ਬੈਠੇ, but I can confirm it because internationally ਇਹ ਕਈ ਤਰ੍ਹਾਂ ਦੀ ਐਪਸ ਯੂਜ਼ ਕਰਕੇ ਵੀ ਆਪਣੀ ਲੋਕੇਸ਼ਨ ਮਤਲਬ ਹੁਡਵਿੰਕ ਕਰਦੇ ਆ।
ਕਾਲ ਇੱਕੋ
ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ ਜੀ, ਫਰੌਤੀ ਲੈਣ ਆਏ ਤੁਹਾਡੇ ਗ੍ਰਿਫਤ 'ਚ ਆ ਗਏ ਜਾਂ ਕੋਈ ਹੋਰ ਟੈਕਨੀਕਲ ਸਿਸਟਮ ਨਾਲ ਇਹਨਾਂ ਨੂੰ ਫੜਿਆ ਗਿਆ?
ਜੀ, ਮੇਰਾ I think ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਟ ਯੈਸ, ਫਿਰੌਤੀ ਲੈਣ ਹੀ ਆ ਰਹੇ ਸੀ। ਬਾਕੀ ਮੈਂ ਜ਼ਿਆਦਾ ਇਹ ਡੀਟੇਲ ਹਲੇ ਇਸ ਸਟੇਜ 'ਤੇ ਨਹੀਂ ਰਿਵੀਲ ਕਰਨਾ ਚਾਹਾਂਗੀ।
ਮੈਮ, ਵਪਾਰੀ ਡਾਕਟਰ ਹੈ ਕੀ ਹੈ ਜੀ?
ਜੀ, ਉਹਨਾਂ ਦੀ ਉਹਨਾਂ ਨੇ ਆਪਣੀ ਅਨੋਨਿਮਿਟੀ ਸਾਨੂੰ ਰਿਕੁਐਸਟ ਕੀਤੀ ਸੀਗੀ, ਇਸ ਕਰਕੇ ਵਪਾਰੀ, but he is a businessman, ਤੇ ਮੈਂ ਹੋਰ ਨਹੀਂ ਰਿਵੀਲ ਕਰ ਸਕਦੀ ਔਨ his request.
ਇੱਕੋ ਵਾਰੀ ਟਾਈਮ ਤੇ ਤਲਵੰਡੀ ਸਾਬੋ ਦੇ ਕਈ ਡਾਕਟਰਾਂ ਨੂੰ ਵੀ ਫਰੌਤੀ ਮੰਗੀ ਗਈ ਹੈ।
ਮੈਂ ਜੀ ਕਮਿਟ ਨਹੀਂ ਕਰਾਂਗੀ, but he is a businessman.
ਇਹ ਕਾਲ ਇੱਕੋ ਇੱਕੋ ਵਾਰੀ ਆਈ ਸੀ ਮੈਮ ਕਿ ਵਾਰ-ਵਾਰ ਆਈ ਸੀ?
ਨਹੀਂ ਜੀ, ਇੱਕ ਤੋਂ ਜ਼ਿਆਦਾ ਵਾਰ ਆਈ। ਹਾਂਜੀ
ਮੈਡਮ, ਕਾਲ ਕਾਲ ਤਲਵੰਡੀ ਗਏ ਹੋਏ ਸੀ, ਉਦੋਂ ਆਈ ਕਾਲ?
ਜੀ, ਉਹ ਤਲਵੰਡੀ ਬਿਜ਼ਨਸ ਕਰਦੇ, ਮੈਂ ਨਹੀਂ ਰਿਵੀਲ ਕਰਾਂਗੀ।
ਉਹਨਾਂ ਸਾਹਿਲ ਦੇ ਅਸ਼ੋਕ ਇਹ ਜ਼ਮਾਨਤ ਤੇ ਸੀ, ਉਹ ਕੇਸ 'ਚ ਸੀ ਕਿ ਉਹ ਭਗੌੜੇ ਸੀ ਜਿਹੜੇ ਮੋਗੇ ਦਰਜ ਹੋਏ ਸੀ?
ਇਹ ਜੀ ਮੈਂ ਹਲੇ ਦੱਸ ਨਹੀਂ ਸਕਦੀ, ਬਟ ਉਹਦੇ 'ਤੇ ਪਰਚਾ ਜ਼ਰੂਰ ਦਰਜ ਹੈ।
ਪਿਛਲੇ ਸਮੇਂ ਦੀ ਗੱਲ ਕਰੀਏ, ਤਲਵੰਡੀ ਹੱਬ ਬਣਿਆ ਹੈ ਕ੍ਰਾਈਮ ਨੂੰ ਲੈ ਕੇ, ਜਿਸ ਤਰ੍ਹਾਂ ਤੁਸੀਂ ਹੁਣ ਇੱਕ ਕਾਲਸ ਦੀ ਗੱਲ ਕਰ ਰਹੇ ਹੋ ਜਾਂ ਕ੍ਰਾਈਮ ਦੀ ਗੱਲ ਕਰੀਏ, ਕੋਈ ਉੱਥੋਂ ਬੰਦਾ ਜੁੜਿਆ ਹੈ ਇਹਨਾਂ ਨਾਲ ਜਾਂ ਕੋਈ ਗੱਲ ਸਾਹਮਣੇ ਆਈ ਹੈ?
ਹੁਣ ਤੱਕ ਦੀ ਤਫਤੀਸ਼ 'ਚ ਤਾਂ ਜੀ ਤਲਵੰਡੀ ਦਾ ਕੋਈ ਨਹੀਂ ਮਿਲ ਮਿਲਿਆ, ਚਾਰੋਂ ਹੀ ਮੋਗੇ ਦੇ ਹੈਗੇ। ਬਾਕੀ ਜੇ ਕਿਸੇ ਦਾ ਰੋਲ ਆਉਂਦਾ ਤਾਂ we'll take action on it.
ਜਿਹੜੀ ਕਾਲ ਸੀ ਜੀ, ਲੋਕਲ ਸੀ ਜਾਂ ਫੋਰਨ ਚੋਂ ਇਹਨਾਂ ਨੇ ਕੀਤੀ ਸੀ?
ਕਾਲ ਜੀ ਫੋਰਨ ਨੰਬਰ ਦੀ ਸੀਗੀ, ਲੋਕਲ ਨਹੀਂ ਸੀ। ਹਾਂਜੀ, thank you.
Ma'am, ਇੱਕ ਤੁਸੀਂ ਕਿਹਾ ਬਿਨਾਂ ਨੰਬਰ ਤੋਂ ਬਾਈਕ ਸੀਗੇ, ਕਈ ਨੰਬਰ ਦੇਖਿਆ ਜਾ ਰਿਹਾ ਜੀ, ਆਟੋ ਵੀ ਬਿਨਾਂ ਨੰਬਰ ਤੋਂ ਘੁੰਮ ਰਿਹਾ, ਬਾਈਕ ਵੀ ਬਿਨਾਂ ਨੰਬਰ ਤੋਂ ਘੁੰਮ ਰਿਹਾ, ਕੋਈ ਕਾਰਵਾਈ ਹੋ ਰਹੀ ਹੈ ਕਿ ਨਹੀਂ ਮੈਮ?
ਜੀ, ਵਿੱਚ ਵਿੱਚ ਤਾਂ ਕਾਰਵਾਈਆਂ ਹੁੰਦੀਆਂ ਵੀ ਹੈ, we impound vehicles also, but ਇਹ ਸਪੈਸੀਫਿਕ ਤਾਂ ਮੈਂ ਤੁਹਾਨੂੰ ਡਿਟੇਲ 'ਚ ਦੱਸਿਆ, ਜੋ ਅਸੀਂ ਇਹਨਾਂ ਨੂੰ ਕਾਬੂ ਕੀਤਾ ਉਹ bike one was with number, one was without number.